ਆਧੁਨਿਕ ਤਕਨੀਕਾਂ ਦੇ ਨਾਲ ਡਾਕਘਰਾਂ ਦੇ ਘਟੇ ਇਸਤੇਮਾਲ ਦੇ ਚਲਦੇ ਹੁਣ ਡਾਕਘਰਾਂ 'ਚ ਬੈਂਕ ਖੋਲ੍ਹੇ ਜਾਣਗੇ। ਇਸ ਬਾਬਤ ਰਾਜ ਸਭਾ ਮੈਂਬਰ Shwet Malik ਨੇ ਜਾਣਕਾਰੀ ਦਿੱਤੀ। ਮਲਿਕ ਨੇ ਦੱਸਿਆ ਕਿ ਸਰਕਾਰ ਲੋਕਾਂ ਦੀ ਸਹੂਲਤ ਨੂੰ ਵੇਖਦੇ ਹੋਏ ਇਸ ਬਾਰੇ ਵਿਚਾਰ ਕਰ ਰਹੀ ਹੈ ਤੇ ਜਲਦੀ ਹੀ ਡਾਕਘਰਾਂ 'ਚ ਬੈਂਕ ਖੋਲ੍ਹ ਦਿੱਤੇ ਜਾਣਗੇ।
ਇਸ ਤਰ੍ਹਾਂ ਹੀ ਸਰਕਾਰ ਨੇ ਇੱਕ ਚਿੰਤਨ ਕੀਤਾ ਕਿ ਜਿਸ ਤਰ੍ਹਾਂ ਹੁਣ ਜਨਰਲ ਪੋਸਟ ਆਫਿਸਿਸ ਨੇ, ਟੈਕਨੋਲੋਜੀ ਬਦਲ ਗਈ, ਇੰਟਰਨੈਟ ਦਾ ਯੁੱਗ ਹੈ, ਉਸ ਕਰਕੇ ਜਨਰਲ ਪੋਸਟ ਆਫਿਸਿਸ ਦਾ ਜ਼ਿਆਦਾ ਇਸਤੇਮਾਲ ਨਹੀਂ ਹੋ ਰਿਹਾ। So government is planning to open banking there, ਕਿ ਜਿਸ ਤਰ੍ਹਾਂ ਹੁਣ ਬੈਂਕਸ ਦੀ ਬੜੀ ਜ਼ਰੂਰਤ ਹੈ ਲੋਕਾਂ ਨੂੰ ਫੈਸਿਲਿਟੇਟ ਕਰਨ ਦੀ, ਕਿ ਡੀਮੋਨੇਟਾਈਜੇਸ਼ਨ ਦੇ ਵਿੱਚ ਜਿੰਨੇ ਵੱਧ ਕਾਊਂਟਰਸ ਹੋਣਗੇ, ਉਹਦੇ ਨਾਲ ਕਾਰੋਬਾਰ ਵਧੇਗਾ, ਲੋਕਾਂ ਨੂੰ ਸੁਵਿਧਾ ਮਿਲੇਗੀ। ਤੇ ਜਿੰਨੇ ਬੈਂਕਸ, ਜਿੰਨੇ ਪੋਸਟ ਆਫਿਸਿਸ ਨੇ, ਇਹਨਾਂ ਦੇ ਜਿਹੜੇ ਪ੍ਰਮਾਈਸਿਸ ਨੇ, ਉਹਨਾਂ ਨੂੰ ਯੂਜ਼ ਕੀਤਾ ਜਾਏਗਾ ਬੈਂਕਿੰਗ ਦੇ ਲਈ, ਤਾਂ ਕਿ ਹੋਰ ਜ਼ਿਆਦਾ ਬੈਂਕਿੰਗ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਮਿਲਣ।
ਮਲਿਕ ਮੁਤਾਬਿਕ ਸਰਕਾਰ ਦਾ ਇਹ ਟੀਚਾ ਹੈ ਕਿ ਕੋਈ ਵੀ ਸਰਕਾਰੀ ਅਦਾਰਾ ਅਜਿਹਾ ਨਾ ਹੋਵੇ ਜਿਸ ਤੋਂ ਆਮਦਨ ਪੈਦਾ ਹੋ ਰਹੀ ਹੋਵੇ ਤੇ ਇਸੇ ਦੇ ਚਲਦੇ ਹੀ ਇਸ ਫੈਸਲੇ ਤੇ ਵਿਚਾਰ ਕੀਤਾ ਜਾ ਰਿਹਾ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।